ਆ
ਆ ਜਾਂਦੀ ਆ।
ਪਾਣੀ ਦਾ ਬਹਾਅ ਤਾਂ ਬਹੁਤ ਸਪੀਡ ਹੈ ਜੀ।
ਇੱਕ ਮਿੰਟ। ਐਸ ਉਰੇ ਕਿਹਦੇ ਈਓ ਸਾਹਿਬ, ਕਿਹਦੀ ਡਿਊਟੀ ਸੀ ਰਾਤ ਉਰੇ?
ਰਾਤ ਇੱਕ ਤਾਂ ਮੈਂ ਸੀ ਮੈਮ, ਠੀਕ ਹੈ, ਐਸਡੀਓ ਸਾਹਿਬ ਸੀਗੇ ਸਾਡੇ ਨਾਲ ਸੀ।
ਠੀਕ ਹੈ।
ਅਵਤਾਰ ਨੱਤ ਵੀ ਉਰੇ ਸੀ ਜੀ, ਇਹ ਵੀ ਲਾਲ ਸਿੰਘ ਵੀ ਸੀਗੇ, ਸੈਂਟਰੀ ਇੰਸਪੈਕਟਰ।
ਨਹੀਂ, ਮੈਨੂੰ 10:15 ਵਜੇ ਅਵਤਾਰ ਨੱਤ ਦਾ AME ਦਾ ਫੋਨ ਆਇਆ ਵੀ MLA ਸਾਹਿਬ, ਮੈਂ ਕਿਹਾ ਮੈਂ ਪਟਿਆਲੇ ਤੋਂ ਚੱਲ ਪਈ, ਮੈਂ ਉਰੇ ਤੁਹਾਡੇ ਕੋਲ 11 ਕੁ ਵਜੇ ਪਹੁੰਚ ਜੂ। ਰਾਤ ਮੈਂ 11 ਵਜੇ ਉਰੇ ਆਈ ਹਾਂ, ਰਾਤ ਮੈਂ 11 ਵਜੇ ਉਰੇ ਆਈ ਹਾਂ।
ਠੀਕ ਹੈ ਜੀ।
ਤੇ ਆ ਕੇ ਮੈਂ ਜਦੋਂ ਦੇਖਿਆ, ਮੈਂ ਕਿਹਾ ਵੀ ਆਰਡਰ ਤਾਂ ਕਰੇ ਨੇ ਆਪਾਂ ਨੇ, ਆ ਉਰੋਂ ਜਿਹੜੀ ਸਾਹਮਣਾ ਦਿਖ ਰਿਹਾ, ਉਰੋਂ ਦੋ ਲਾਈਨਾਂ ਨੇ, ਆਪਾਂ ਫੇਰ ਵੀ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਸੀ। ਆਪਾਂ ਕਿਹਾ ਸੀ ਵੀ ਇੱਕ ਲਾਈਨ ਪੱਟ ਲਓ, ਇੱਕ ਲਾਈਨ ਪੱਟਣ ਨੂੰ ਕਿਹਾ ਸੀ। ਆਹ ਤੁਹਾਨੂੰ ਕਿਹਨੇ ਕਿਹਾ ਸੀ ਵੀ ਦੋ ਹੀ ਲਾਈਨਾਂ ਛੱਡ ਕੇ ਤੁਸੀਂ ਇੱਧਰ ਦੀ, ਕੱਲ ਨੂੰ ਅੱਜ ਤੁਸੀਂ ਇੱਧਰ ਦੀ ਕਲੋਨੀ ਵਾਲੇ ਪਾਸੇ ਦੀ ਪਾਣੀ ਕੱਢਤਾ, ਕੱਲ ਨੂੰ ਅਗਲਾ ਕਲੋਨੀ ਵਾਲੇ ਨੂੰ ਬੰਦ ਕਰ ਦੂਗਾ।
ਮੈਮ, ਜਦੋਂ ਅਸੀਂ ਆਏ ਆ ਨਾ, ਉਦੋਂ ਚੱਲ ਰਿਹਾ ਸੀ।
ਨਹੀਂ ਨਹੀਂ, ਇਹ ਇੱਧਰ ਦੀ ਕਿਹਨੇ ਪਟਾਇਆ, ਮੈਨੂੰ ਇਹ ਦੱਸੋ।
ਇਹ ਜਦੋਂ ਮੈਂ ਪਹੁੰਚਿਆ ਮੈਮ, ਉਹ ਉੱਥੇ ਪਹੁੰਚੇ ਹੋਏ ਸੀਗੇ ਉਹ।
ਕਿਹਨੇ ਪਟਾਇਆ ਇਹ ਸਭ? ਇਹ ਕਿਹਨੇ ਪਟਾਇਆ?
ਇਹ
ਇਹ ਕਿਹਨੇ ਪਟਾਇਆ? ਮੈਂ ਬੰਦਾ, ਮੈਨੂੰ ਬੰਦੇ ਤੋਂ ਤਾਂ ਕਾਰਵਾਈ ਪਾਓ, ਕਿਹੜਾ ਮੁਲਾਜ਼ਮ ਆ ਉਹ? ਐਸਡੀਐਮ ਦੇ ਆਰਡਰ ਨੇ ਇਹਨੂੰ ਪੱਟਣ ਦੇ, ਉਹਨਾਂ ਆਰਡਰਾਂ ਦੀਆਂ ਧੱਜੀਆਂ ਉਡਾਈਆਂ, ਸਰਕਾਰ ਨੂੰ ਟਿੱਚ ਸਮਝਦੇ ਹੋ ਤੁਸੀਂ? ਮੈਂ ਕੱਲ ਉਰੇ ਦੋ ਵਾਰ ਆ ਕੇ ਗਈ ਆ। ਤੁਸੀਂ ਉਹ ਦੋਏ ਲਾਈਨਾਂ ਪੱਟਣ ਦੀ ਬਜਾਏ ਤੁਸੀਂ ਘਰ ਦੀ ਉਰੇ ਖਾਲ ਕੱਢ ਕੇ ਤੁਸੀਂ ਪਾਣੀ ਸਾਈਡ ਤੋਂ ਦੀ ਕੱਢ ਰਹੇ ਹੋ। ਆ ਜਿਹੜਾ ਸ਼ਹਿਰ ਦੇ ਲਈ ਇਹਨੂੰ 20 ਸਾਲ ਹੋ ਗਏ ਹੁਣ ਇਹਨੂੰ ਬੰਝ ਨੂੰ ਗੱਡੇ ਨੂੰ, ਸਾਰਾ ਸ਼ਹਿਰ ਡੁੱਬ ਰਿਹਾ ਪਾਣੀ ਦੇ ਵਿੱਚ, ਲੋਕਾਂ ਦੀਆਂ ਜ਼ਮੀਨਾਂ ਮਰ ਰਹੀਆਂ ਨੇ। ਤੁਸੀਂ ਲਾਈਨ ਉਰੋਂ ਪੱਟਣ ਦੀ ਬਜਾਏ ਤੁਸੀਂ ਪਾਣੀ ਖਾਲ ਦੇ ਵਿੱਚ ਦੀ ਕੱਢਦਾ ਸਾਈਡ ਤੋਂ ਦੀ। ਇਹ ਤੇ ਕਾਰਵਾਈ ਕਰੋ। ਉਰੇ ਕਿਹੜਾ ਅਫਸਰ ਸੀ, ਕਿਹੜਾ ਸੀ ਉਰੇ ਮੌਕੇ ਤੇ? ਜਮਾ ਹੀ ਮੈਂ ਕਹਿੰਦੀ ਐਸਡੀਐਮ ਦੇ ਆਰਡਰ ਨੇ, ਐਸਡੀਐਮ ਦੇ ਆਰਡਰਾਂ ਨੂੰ ਨਹੀਂ ਸਮਝਿਆ ਕੁਝ। ਮੈਂ ਮੌਕੇ ਦੀ ਸਰਕਾਰ ਦੀ MLA ਉਰੇ ਖੜੀ ਆ, ਲੋਕ ਸਾਰਾ ਪਿੰਡ ਉਰੇ ਖੜਾ, ਕਿਸੇ ਨੂੰ ਤੁਸੀਂ ਟਿੱਚ ਸਮਝਦੇ ਹੋ? ਬੁਲਾਓ ਉਹਨੂੰ, ਕੌਣ ਆ ਉਰੇ? ਇੱਧਰ ਦੀ ਹੈ ਰਸਤਾ ਅੱਗੇ?
ਜੀ, ਇੱਧਰ ਦੀ ਨਹੀਂ ਹੈ, ਬਾਹਰ ਦੀ ਹੈ। ਇਹਨੂੰ ਦੇਖਣ ਵਾਸਤੇ ਇਹਨੂੰ ਉੱਧਰ ਦੀ ਦਫ਼ਤਰ ਮੂਹਰ ਦੀ ਹੈਗਾ ਇੱਕ।
ਹਾਂ, ਆ ਦੇਖ, ਇਹ ਇੱਥੇ ਆ ਜਿਹੜਾ ਆਪਾਂ ਨੂੰ ਪਾਰਕ ਦਿਖ ਰਿਹਾ ਆ, ਇੱਧਰ ਕੈਮਰਾ ਕਰੋ ਇੱਧਰ। ਆ ਜਿਹੜਾ ਪਾਰਕ ਦਿਖ ਰਿਹਾ, ਇਹਦੇ ਥੱਲੇ ਦੋ ਲਾਈਨਾਂ ਭੜੋਲੀਆਂ ਦੀਆਂ ਦੱਬੀਆਂ ਹੋਈਆਂ ਨੇ। ਅਸੀਂ ਫੇਰ ਵੀ ਅਸੀਂ ਕਿਹਾ ਕਿਸੇ ਦਾ ਨੁਕਸਾਨ ਨਹੀਂ ਕਰਨਾ, ਪਾਰਕ ਦਾ ਨੁਕਸਾਨ ਨਹੀਂ ਕਰਨਾ, ਵੀ ਇੱਕ ਲਾਈਨ ਪੱਟ ਲਓ। ਉਹ ਦੋਏ ਲਾਈਨਾਂ ਨੂੰ ਛੱਡ ਕੇ ਆ ਆਰਜੀ ਇੱਧਰ ਦੀ ਇੱਕ ਖਾਲ ਜਿਹਾ ਪਾ ਕੇ ਇੱਧਰ ਦੀ ਪਾਣੀ ਕੱਢਤਾ।
ਰਾਤ ਮੈਂ ਜਦੋਂ ਮੈਨੂੰ AME ਦਾ ਅਵਤਾਰ ਨੱਤ ਦਾ ਫੋਨ ਆਇਆ, ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਮੈਂ ਪਟਿਆਲੇ ਤੋਂ ਚੱਲ ਪਈ ਆ, ਮੈਂ 11 ਵਜੇ ਸਹੀ ਰਾਤ ਨੂੰ ਮੈਂ ਉਰੇ ਪਹੁੰਚ ਜਾਊਂਗੀ। ਨਹੀਂ ਮੈਡਮ, MLA ਸਾਹਿਬ ਤੁਸੀਂ ਆਇਓ ਨਾ, ਅਸੀਂ ਕੰਮ ਕੰਪਲੀਟ ਕਰਤਾ, ਪਾਣੀ ਨਿਕਲਦਾ ਕਰਤਾ ਤੇ ਅਸੀਂ ਮਸ਼ੀਨਾਂ ਭੇਜ ਦਿੱਤੀਆਂ, ਅਸੀਂ ਮਸ਼ੀਨਾਂ ਭੇਜ ਚੁੱਕੇ ਆ। ਮੈਂ ਫੇਰ ਵੀ ਮੇਰਾ ਮਨ ਨਹੀਂ ਖੜਾ, ਮੈਂ ਰਾਤ ਨੂੰ ਫੇਰ ਵੀ ਉਰੇ, ਮੈਂ 11 ਵਜੇ ਉਰੇ ਹੋ ਕੇ ਫੇਰ ਮੈਂ ਘਰੇ ਗਈ ਹਾਂ। ਮੈਂ ਰਾਤ ਹੀ SDM ਸਾਹਿਬ ਨੂੰ ਫੋਨ ਕਰਦਾ ਸੀ, ਮੈਂ ਕਿਹਾ ਵੀ ਇਹ ਕਿਹਨੂੰ ਪੁੱਛ ਕੇ ਕਰਿਆ ਇਹਨਾਂ ਨੇ?
ਕੁਛ ਨਹੀਂ ਮੈਡਮ, ਇੱਥੇ ਖੜੇ ਮੰਗਾ ਲਿਓ ਜੀ।
ਹੁਣ ਤਾਂ ਮੰਗਾਵਾਂਗੀ, ਹੁਣ ਤਾਂ ਮੈਂ ਤਾਂ ਮੀਡੀਆ ਨੂੰ ਸੱਦਣ ਲੱਗੀ ਆ ਸਾਰਿਆਂ ਨੂੰ,
ਪਾਣੀ ਦਾ ਮੈਂ ਉਤਰ ਗਿਆ ਸੀ ਰਾਤ ਨੂੰ।
ਪਤਾ ਲੱਗੇ ਸਾਰੇ।
ਇਹ ਫਿਰ ਐਂ ਜੇ ਭੜੋਲੀਆਂ ਪੜਦੀ ਉਹਨੂੰ ਟਾਈਮ ਬਹੁਤ ਲੱਗਣਾ ਸੀ ਰਾਤ ਨੂੰ, ਤੁਹਾਨੂੰ ਪਤਾ ਫਿਰ। ਹਾਂਜੀ ਹਾਂਜੀ
ਭਰਾਵਾ ਸਾਰੀ ਉਮਰ ਦਾ ਇੱਥੇ ਲੋਕ ਨਰਕ ਭੋਗ ਰਹੇ ਨੇ ਨਾ, ਮੇਰਾ ਸਾਰਾ ਸ਼ਹਿਰ ਤਪਿਆ ਪਿਆ, ਲੋਕ ਘਰੋਂ ਨਿਕਲਣੋਂ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ, ਬਿਮਾਰੀਆਂ ਸਾਡੇ ਸੱਦਾ ਦੇ ਰਹੀਆਂ ਨੇ।
ਹਾਂਜੀ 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 ਹਾਂ, ਉਹ ਤਾਂ ਹੀ ਖਾਲ ਕਰਤਾ ਸੀ ਵੀ ਚਲੋ ਪਾਣੀ ਤਾਂ ਉਤਰੇ, ਫੇਰ ਮੀਂਹ ਪੈ ਗਿਆ ਸੀ ਸਵੇਰੇ। ਹੁਣ ਐਂ ਵੀ ਚਲੋ ਹੁਣ ਦਿਨ,
ਉਹ ਤਾਂ ਕੱਲ ਹੀ ਪਤਾ ਸੀ ਵੀ ਮੀਂਹ ਪਊਗਾ, ਤਾਂ ਹੀ ਕਿਹਾ ਸੀ ਵੀ ਰਾਤ ਦੋ ਪੋਕਲੇਨਾਂ ਲਾ ਕੇ ਇਹਨਾਂ ਨੂੰ ਪੱਟੋ।
ਹਾਂ ਜੀ, ਕਿਉਂਕਿ ਪੂਰੇ ਦਿਨ ਦਾ ਪ੍ਰੋਸੈਸ ਆ। ਹੁਣ ਮੰਗਾ ਲਓ ਜੀ, ਹੁਣ ਪਟਾ ਲਿਆ, ਕਿਉਂਕਿ ਰਾਤ ਤੋਂ ਫਿਰ ਹਨੇਰੇ ਪਿੱਛੋਂ।
ਨਹੀਂ ਹੁਣ ਤਾਂ ਪੱਟਾਂਗੇ, ਹੁਣ ਤਾਂ ਜਿਹਨੇ ਇੱਧਰ ਦੀ ਪਟਾਈ ਉਹ ਤੇ ਕਾਰਵਾਈ ਕਰਾਉਣ ਵਾਲੇ, ਜਿਹਨੇ ਇੱਧਰ ਦੀ ਕਰਾਇਆ ਉਹ ਤੇ ਕਾਰਵਾਈ ਕਰਾਂਗੇ। ਈਓ ਸਾਹਿਬ, ਈਓ ਨੂੰ ਬੁਲਾਓ,
ਨਾ ਨਾ, ਜੀਸੀਬੀ ਹੈਗੀ।
ਉਤਰ
ਹਾਂ,
ਆ ਜਾ ਆ ਜਾ। ਕਾਕਾ ਜੀ ਇੱਧਰ ਦੀ ਕਿਹਨੇ ਕਿਹਾ ਸੀ ਪੱਟਣ ਨੂੰ?
ਜਿਹੜੇ ਰਾਤ ਜਾਮ ਨਹੀਂ ਲਾ ਰੱਖਿਆ ਸੀਗਾ ਜੀ,
ਅੱਗੇ ਆ ਜਾ।
ਹਾਂ ਨਹੀਂ, ਤੁਸੀਂ ਮੁਲਾਜ਼ਮ ਹੋ ਨਾ ਸਰਕਾਰ ਦੇ, SDM ਸਾਹਿਬ ਦੇ ਆਰਡਰ ਕੀ ਨੇ?
ਉਹਨਾਂ ਨੇ ਪਟਵਾਈ ਜੀ। ਹਾਂਜੀ, ਐਸਡੀਐਮ ਸਾਹਿਬ ਵੀ ਖੜੇ ਸੀ ਜੀ,
ਤੁਸੀਂ SDM ਸਾਹਿਬ ਦੇ ਆਰਡਰਾਂ ਨੂੰ ਮੰਨਣਾ ਹੈ, ਤੁਸੀਂ ਜੇ ਇੱਥੇ ਜਿਹੜੇ ਲੋਕ ਖੜੇ ਸੀ ਉਹਨਾਂ ਦੀ ਗੱਲ ਮੰਨਣੀ ਹੈ।
ਐਸਡੀਐਮ ਸਾਹਿਬ ਵੀ ਖੜੇ ਸੀ ਜੀ।
ਜੇ SDM ਸਾਹਿਬ ਆਉਣ ਲੱਗੇ ਆ, ਪੱਕਾ SDM ਸਾਹਿਬ ਖੜੇ ਸੀਗੇ, ਬਾ ਕੋਈ ਨਹੀਂ, SDM ਸਾਹਿਬ ਆਉਣ ਲੱਗੇ।
ਹਾਂਜੀ, ਖੜੇ ਸੀ ਜੀ, ਖੜੇ ਸੀ।
ਮੈਂ ਜਿਹੜੇ ਬੰਦੇ ਨੇ ਇੱਧਰ ਦੀ ਪੱਟਿਆ ਮੈਂ ਤਾਂ ਕਾਰਵਾਈ ਕਰਾਉਂ। ਅੱਜ ਇੰਨਾ ਮੀਂਹ ਪੈ ਰਿਹਾ, ਤੁਸੀਂ ਫੇਰ ਨਹੀਂ ਡਰ ਰਹੇ, ਫੇਰ ਵੀ ਤੁਸੀਂ ਇੱਧਰ ਦੀ ਖਾਲ ਜਾ ਕੱਢ ਕੇ ਤੁਸੀਂ ਪਾਸੇ ਕਰਦਾ।
ਆਪਣਾ ਜਸਵੀਰ ਪੋਕਲਾਈਨ ਕਿੱਥੇ ਗਿਆ ਜੀ?
ਸਰ, ਪੋਪਲਾਈਨ ਆ ਰਹੀ ਹੈ ਜੀ।
ਇਹਨੂੰ ਅੰਦਰ ਬਾੜ ਪੋਕਲਾਈਨ ਫਟਾਫਟ ਕਰੋ, ਸ਼ੁਰੂ ਕਰੋ।
ਮਸ਼ੀਨਾਂ ਮੰਗਾਓ, ਮੰਗਾਓ ਮਸ਼ੀਨਾਂ ਨੂੰ, ਪੱਟੋ ਇਹਨੂੰ। ਹੁਣ ਦੋਨੇ ਲਾਈਨਾਂ ਪੱਟਾਂਗੇ, ਦੋਨਾਂ ਦੇ ਆਰਡਰ ਨੇ ਨਾ, ਹੁਣ
ਠੀਕ ਹੈ
ਆਪਣਾ
ਜੀ।
ਦੋਨੇ ਪੱਟਾਂਗੇ।
ਜੀ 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 ਸਾਹਿਬ, ਮਾਰਾ
ਲਿਆਓ ਮਸ਼ੀਨਾਂ ਮੰਗਾਓ।
ਵੀਰ ਇੱਧਰ ਆਓ।
ਮਾਰਿਓ ਫੋਨ ਜੀ।
ਇਹ ਸਾਹਿਬ ਮੈਨੂੰ ਜਿਹੜੇ ਬੰਦੇ ਦੀ, ਜਿਹੜੇ ਅਫਸਰ ਦੀ ਲਾਪਰਵਾਹੀ ਕਹਿ ਲਈਏ ਜਾਂ ਉਹਦੀ ਸੋਚੀ ਸਮਝੀ ਸਾਜ਼ਿਸ਼ ਕਹਿ ਲਈਏ, ਉਹਦੇ ਖਿਲਾਫ ਆਰਡਰ ਪਾਸ ਕਰੋ, ਮੈਂ ਤੇ ਕਾਰਵਾਈ ਕਰਾਵਾਂ।
ਹਾਂਜੀ, ਬਣੀਆਂ ਕਰਤਾ। ਠੀਕ ਹੈ।
ਮਜ਼ਾਕ ਸਮਝ ਰੱਖਿਆ ਤੁਸੀਂ ਸਰਕਾਰ ਨੂੰ। SDM ਸਾਹਿਬ ਕਿੱਥੇ ਨੇ? ਪਸੀਨਾ ਸਾਹਿਬ? ਹਾਂ
ਆਪ ਇੱਕ ਦੂਸਰੇ ਮੈਂ ਸ਼ਾਟ ਮਾਰਾਂ ਕਰ ਦਿੰਦਾ।
ਹੈ।
ਆ ਫੜੀ ਛੱਡ।
ਤੇ ਆਹ ਚਲਾਤਾ ਦੇਖ ਖਾਲ ਆੜਦੀ ਪਾਰਕ ਦੇ ਵਿੱਚ ਵੀ ਆਹ ਚਲਾਇਆ ਆ ਉਰੇ ਸਾਰੇ ਉਰੇ ਪੂਰੇ ਪਾਈਪਲਾਈਨਾਂ ਨੇ ਸਾਰਾ ਦੱਬਿਆ ਹੋਇਆ। 2 ਕਿੱਲਿਆਂ ਦੀ ਵਾਹੀ ਜਿਹੜੀ ਹੈਗੀ ਹੈ ਨਾ ਉਹ ਕਦੇ ਸਾਫ਼ ਹੋਈ ਹੈ ਜ਼ਿੰਦਗੀ 'ਚ ਜਿੱਦਾਂ ਦਾ ਇਹ ਪੱਟਿਆ ਤੇ ਦੱਬਿਆ ਇਹਨੂੰ। 2 ਸਾਲਾਂ ਤੋਂ ਇਹਦੀ ਸਫਾਈ ਨਹੀਂ ਹੋਈ, ਹੋ ਹੀ ਨਹੀਂ ਸਕਦੀ। ਐਡੀ ਲੰਬੀ ਲੰਬੀ ਲੈਂਥ ਦੀ ਸਫਾਈ ਕੌਣ ਕਰ ਲੂਗਾ? ਬੁਲਾਓ ਇਹਨਾਂ ਤੇ ਕਾਰਵਾਈ ਪਾਉਣੀ। ਨੱਕ ਸਾਹਿਬ ਇਸੇ ਲਈ ਫੋਨ ਕਰਿਆ ਸੀ ਤੁਸੀਂ ਰਾਤ ਨੂੰ ਮਸ਼ੀਨਾਂ ਭੇਜਤੀਆਂ ਸੀ, ਕੰਮ ਹੋ ਗਿਆ।
ਮੈਮ, ਇਹ ਅਸੀਂ ਨਾ ਪਾਣੀ ਬਾਹਰ ਓਵਰਫਲੋ ਹੋਣ ਲੱਗੇ ਸੀ, ਅਸੀਂ ਇੱਕ ਵਾਰ ਚਲਾਤਾ ਸੀਗਾ ਟੈਂਪਰੇਰੀ।
ਤੁਸੀਂ ਮੈਨੂੰ ਰਾਤ ਕੀ ਕਿਹਾ ਸੀ ਫੋਨ ਤੇ?
ਇਹੀ ਵੀ ਅਸੀਂ
ਵੀ MLA ਸਾਹਿਬ ਕੰਮ ਹੋ ਗਿਆ, ਪਾਣੀ ਚੱਲ ਪਿਆ, ਵੀ ਤੁਸੀਂ ਨਾ ਆਇਓ, ਅਸੀਂ ਮਸ਼ੀਨਾਂ ਵਾਪਸ ਭੇਜਤੀਆਂ।
ਟੈਂਪਰੇਰੀ ਚਲਾਤਾ, ਵੀਡੀਓ ਭੇਜੀ
ਠੀਕ ਹੈ ਜੀ।
ਮਸ਼ੀਨਾਂ ਦੇ ਇੱਥੇ ਸੀਗੇ, ਬੰਦੇ ਚਲੇ ਗਏ ਸੀ। ਅਸੀਂ ਇਹ ਇੱਕ ਵਾਰੀ ਚਲਾਤਾ ਸੀ, ਸਵੇਰੇ ਇਹ ਕਰਾਂਗੇ ਆ ਕੇ।
ਮੈਂ ਜਿਹੜੀ ਤੁਹਾਡੀ ਗੱਲ ਹੋਣ ਤੋਂ ਬਾਅਦ ਵੀ ਮੈਂ ਰਾਤ ਨੂੰ 11 ਵਜੇ ਉਰੇ ਆ ਕੇ ਗਈ।
ਅੱਛਾ ਜੀ।
ਮੈਂ ਰਾਤ ਹੀ ਦੇਖਦੀ ਸੀ ਇਹਨੂੰ ਆ ਕੇ, ਤੇ ਰਾਤ ਹੀ ਮੈਂ ਐਸਡੀਐਮ ਸਾਹਿਬ ਨੂੰ ਕਹਿਤਾ ਸੀ।
ਉਹ ਕੋਈ ਨਹੀਂ, ਹੁਣ ਅਸੀਂ ਕਰਾ
ਇਹਨਾਂ ਨੂੰ ਪਟਾਓ ਤੇ ਮੈਨੂੰ ਆਰਡਰ ਚਾਹੀਦੇ ਨੇ ਜਿਹੜੇ ਜਿਹੜੇ ਅਫਸਰ ਨੇ ਮਨਮਰਜ਼ੀ ਕਰਕੇ ਇੱਧਰ ਦੀ ਪਾਣੀ ਕੱਢਿਆ, ਮੈਨੂੰ ਉਹਦੇ ਖਿਲਾਫ ਆਰਡਰ ਚਾਹੀਦੇ ਨੇ। ਐਸਡੀਐਮ ਦੇ ਆਰਡਰਾਂ ਦੀ ਉਲੰਘਣਾ ਕੀਤੀ ਹੈ। ਕਿੰਨੇ ਟਾਈਮ 'ਚ ਆ ਜਾਣਗੀਆਂ ਮਸ਼ੀਨਾਂ?
ਪੇਪਰ ਮਿਲ ਜੀ ਬਾਹਰ ਕੱਢ ਰਿਹਾ ਬਸ ਚਾਹੀਦਾ ਖਾਲੀ ਤੋਂ
ਮੰਗਾਓ, ਲਿਆਓ ਇੱਥੇ ਕੁਰਸੀ ਡਾਓ, ਬੈਠਣ ਨੂੰ ਕਿੱਥੇ ਹੋ ਰਹੇ ਬੈਠੀ ਹੋ।
ਉਹਦੇ ਥੱਲੇ ਹੋ
ਉਹਦੇ ਬਰਾਮਦੇ ਚ
ਲਿਆਓ। ਕਰਾ ਕੇ ਜਾਵਾਂਗੇ ਹੁਣ ਇਹਨੂੰ।
ਚਲੋ ਠੀਕ ਆ।
ਐਸਡੀਐਮ ਸਾਹਿਬ ਨੂੰ ਵੀ ਬੁਲਾਓ, ਡੀਲਰ ਸਾਹਿਬ।
ਠੀਕ ਹੈ ਨਾ।
ਵਾ ਕੋਈ ਲਓ।
ਬਾਹਰ ਜਾ।